ਹਿੰਦੁਸਤਾਨ ਦੇ ਵਾਸੀਓ, ਤੁਹਾਡੇ ਲਈ ਮੇਰੇ ਕੋਲ ਬਹੁਤ ਦੁਖਦ ਸਮਾਚਾਰ ਹੈ ਕਿ ਇਹ ਦੇਸ਼ ਤਾਨਾਸ਼ਾਹੀ ਵੱਲ ਵਧ ਰਿਹਾ ਗਾ। ਕੰਪੀਟੀਸ਼ਨ ਜਿੱਥੇ ਵੀ ਹੋਵੇ, ਉੱਥੇ ਫਾਇਦਾ ਲੋਕਾਂ ਨੂੰ ਹੁੰਦਾ ਗਾ, ਚਾਹੇ ਉਹ ਕਿਹੜਾ ਮਰਜ਼ੀ ਸੈਕਟਰ ਹੋਵੇ। ਪਰ ਮੋਬਾਈਲ ਨੈਟਵਰਕ ਦੇ ਮਾਮਲੇ ਦੇ ਵਿੱਚ ਇੱਕ ਪੀਓ ਕੰਪਨੀ ਆ ਜਿਹਨੇ ਸਭ 'ਤੇ ਕਬਜ਼ਾ ਜਮਾ ਲਿਆ, ਜਿਹਨੇ ਦੋ ਸਰਕਾਰੀ ਕੰਪਨੀਆਂ ਨੂੰ ਵੀ ਖਾ ਲਿਆ, ਇੱਕ ਸੀਡੀਓਕੌਨ ਨੂੰ ਖਾ ਲਿਆ, ਇੱਕ ਟਾਟਾ ਡੋਕੋਮੋ ਨੂੰ ਖਾ ਲਿਆ, ਉਹਨਾਂ ਦੇ ਟਾਵਰ ਲੈ ਲਏ। ਜਿਹੜੀ ਵਾਈਡੀਆ ਤੇ ਵੋਡਾਫੋਨ, ਉਹਨਾਂ ਦੇ ਭਾਰੀ ਭਰਕਮ ਜੁਰਮਾਨੇ ਠੋਕਤੇ ਹਜ਼ਾਰਾਂ ਕਰੋੜ ਦੇ, ਨਵੇਂ ਕਾਨੂੰਨ ਬਣਾ ਕੇ, ਜਿਹੜੇ ਉਹ ਚੁਕਤਾ ਨਾ ਕਰ ਸਕਣ ਤੇ ਉਹ ਕੰਪਨੀਆਂ ਹੱਥ ਖੜੇ ਕਰਕੇ ਭੱਜ ਜਾਣ ਜਾਂ ਪੀਓ ਕੰਪਨੀ ਅੱਗੇ ਵਿਕ ਜਾਣ। ਇੱਕ ਗੱਲ ਯਾਦ ਰੱਖਿਓ, ਅਰਬ ਦੇਸ਼ਾਂ ਵੱਲ ਦੇਖੋ, ਜਿੱਥੇ WhatsApp ਦੀ ਵੀਡੀਓ ਕਾਲ ਦੀ ਵੀ ਆਗਿਆ ਨਹੀਂ ਹੈਗੀ, VPN ਵਗੈਰਾ ਲਾ ਕੇ ਲੋਕ ਕੰਮ ਚਲਾਉਂਦੇ ਆ। ਜਦੋਂ ਇੱਕ ਕੰਪਨੀ ਰਹਿ ਜਾਊਗੀ, ਕੰਪੀਟੀਸ਼ਨ ਖਤਮ ਹੋ ਜਾਊਗਾ, ਤਾਂ ਮਨ ਚਾਹੇ ਰੇਟ ਲੱਗਣਗੇ। ਜਿਹੜੀ ਪੀਓ ਕੰਪਨੀ ਸ਼ੁਰੂ 'ਚ ਫ੍ਰੀ ਇੰਟਰਨੈਟ ਦੇ ਕੇ ਹੁਣ ਲੋਕਾਂ ਤੋਂ ਵੱਧ ਪੈਸੇ ਝਾੜਦੀ ਆ। ਇਹੀ ਚੀਜ਼ ਹੋ ਰਹੀ ਆ ਸਰਕਾਰਾਂ ਦੇ ਮਾਮਲੇ ਦੇ ਵਿੱਚ। ਜਦੋਂ ਸਰਕਾਰਾਂ ਅਦਲਾ ਬਦਲੀ ਹੁੰਦੀਆਂ ਰਹਿਣਗੀਆਂ ਤਾਂ ਉਹ ਕੰਮ ਵੀ ਕਰਨਗੀਆਂ, ਸਭ ਲੋਕਾਂ ਦੀ ਸੁਣਨਗੀਆਂ। ਉਦਾਹਰਨ ਵਜੋਂ ਰਸੀਆ, ਚਾਈਨਾ ਲੈ ਲਓ, ਕੋਰੀਆ ਲੈ ਲਓ, ਜਿੱਥੇ ਵੱਧ ਗਿਣਤੀ ਦੀ ਸੁਣੀ ਜਾਊਗੀ, 60% ਤੋਂ ਵੀ ਵੱਧ ਜਿਹੜਾ ਵੋਟ ਬੈਂਕ ਆ, ਜੇ ਉਹਦੀ ਸੁਣੀ ਜਾਊਗੀ ਤਾਂ ਘੱਟ ਗਿਣਤੀ ਦੇ ਹਿੱਤਾਂ ਵੱਲ ਨਹੀਂ ਝਾਕਿਆ ਜਾਊਗਾ, ਉਹਨਾਂ ਨੂੰ ਕੁਚਲਿਆ ਜਾਊਗਾ। ਹੌਲੀ ਹੌਲੀ 5, 7, 10, 15, 20 ਸਾਲਾਂ ਦੇ ਬਿਲਕੁਲ ਉਹਨਾਂ ਦਾ ਸਫਾਇਆ ਕਰ ਦਿੱਤਾ ਜਾਊਗਾ। ਲਗਾਤਾਰ ਹੁੰਦਾ ਜਾਊਗਾ ਔਰ ਕੋਈ ਕਿਸੇ ਲਈ ਕੁਛ ਨਹੀਂ ਕਰ ਸਕਦਾ। ਪਹਿਲਾਂ ਢੰਮੂ ਢੜਮੀਰ ਦੇ ਵਿੱਚ 2-3 ਸਾਲ ਨੈੱਟ ਬੈਂਕ ਬੰਦ ਰਿਹਾ, ਕੋਈ ਬੋਲਿਆ? ਹਨਾ, 50-60 ਦੇਸ਼ ਆ, ਕੋਈ ਬੋਲਿਆ ਕੁਛ? ਇਸੇ ਤਰ੍ਹਾਂ ਹੀ ਹੁੰਦਾ ਗਾ, ਜਿੱਥੇ ਵੱਧ ਗਿਣਤੀ ਹੋਵੇ, ਵੱਧ ਗਿਣਤੀ ਦੇ ਹਿੱਤਾਂ ਦਾ ਹੀ ਖਿਆਲ ਰੱਖਿਆ ਜਾਂਦਾ, ਘੱਟ ਗਿਣਤੀਆਂ ਨੂੰ ਲੱਤ ਮਾਰ ਦਿੱਤੀ ਜਾਂਦੀ ਆ। ਵਜ੍ਹਾ ਕੀ ਆ? ਬੈਲਟ ਪੇਪਰ ਨਾਲ ਜਿੰਨਾ ਟਾਈਮ ਵੋਟ ਨਹੀਂ ਪਊਗੀ, ਕੋਈ ਹੱਲ ਨਹੀਂ ਹੋਣਾਗਾ। ਤਾਂ ਕਿਸੇ ਵੀ ਸਰਕਾਰਾਂ ਦਾ, ਕੋਈ ਵੀ ਵੋਟਾਂ ਦਾ ਪਹਿਲਾ ਪਹਿਲ ਇਹ ਰੱਖਿਓ ਭਾਈ ਕਿ ਅਸੀਂ ਵੋਟ ਮਸ਼ੀਨਾਂ ਰਾਹੀਂ ਨਹੀਂ ਪਾਉਣਗੇ। ਦੂਜੀ ਮੰਗ ਯਾਦ ਰੱਖਿਓ ਆਪਦੇ ਆਪਦੇ ਸੂਬੇ ਦੇ ਲਈ ਕਿ ਸਾਡੇ ਸੂਬੇ ਦੇ ਵਿੱਚ ਸਾਡੇ ਦੇਸ਼ ਦਾ ਜਿਹੜਾ ਨਾਗਰਿਕ ਹੋਊ, ਸਾਡੇ ਸੂਬੇ ਦਾ ਨਾਗਰਿਕ, ਉਹੀ ਜ਼ਮੀਨ ਖਰੀਦ ਸਕਦਾ ਗਾ, ਕਿਸੇ ਹੋਰ ਸੂਬੇ ਦਾ ਨਹੀਂ, ਜਿਸ ਤਰ੍ਹਾਂ ਕਿ ਹੋਰ ਸੂਬਿਆਂ ਦੇ ਵਿੱਚ ਹੈਗਾ ਏ।
ਤਸਦੀਕ ਕੀਤੀ ਜਾਊਗੀ ਕਿ ਕਿੰਨੇ ਸਾਲ ਪਹਿਲਾਂ ਆ ਕੇ ਇੱਥੇ ਇਹ ਵਸਿਆ ਏ। ਇਹ ਕਾਨੂੰਨ ਜੇ ਨਾ ਬਣਿਆ ਤਾਂ ਉਹੀ ਹੁੰਦਾ ਗਾ ਜਿਹੜਾ ਲੋਕਤੰਤਰੀ ਸਿਸਟਮ ਹੁੰਦਾ ਗਾ। ਜਦੋਂ ਕਿਸੇ ਸੂਬੇ ਦੇ ਵਿੱਚ ਕੋਈ ਬਹੁ ਗਿਣਤੀ ਹੁੰਦੀ ਆ ਤਾਂ ਕਾਨੂੰਨ ਵੀ ਉਹਨਾਂ ਦੇ ਹਿੱਤਾਂ ਦੀ ਨਿਗਰਾਨੀ ਨੂੰ ਰੱਖ ਕੇ ਹੀ ਬਣਦੇ ਆ। ਤਾਂ ਇਹ ਚੀਜ਼ ਹੁਣ ਪੰਜਾਬ ਦੇ ਵਿੱਚ ਲਗਭਗ ਲੈਵਲ ਹੋ ਗਈ ਆ। ਬਹੁ ਗਿਣਤੀ ਪੰਜਾਬੀ ਭਾਸ਼ਾ ਨਹੀਂ ਰਹੇਗੀ। ਤੁਹਾਨੂੰ ਇਹ ਥੋੜ੍ਹੇ ਸਮੇਂ ਵਿੱਚ ਸੁਣਨ ਨੂੰ ਮਿਲੂਗਾ, ਫਿਰ ਤੁਸੀਂ ਬੜਾ ਹੈਰਾਨ ਹੋਵੋਗੇ। ਤਾਂ ਜਦੋਂ ਵੀ ਕੋਈ ਸਰਕਾਰ ਅੱਗੇ ਆਉਣਾ ਚਾਹੁੰਦੀ ਆ ਵੋਟਾਂ ਦੇ ਲਈ, ਤਾਂ ਉਹਦੇ ਮੂਹਰੇ ਇਹ ਮੁੱਖ ਮੰਗਾਂ ਰੱਖੋ। ਵੋਟ ਬੈਲਟ ਪੇਪਰ ਰਾਹੀਂ ਪਊਗੀ ਅਤੇ ਸੂਬੇ ਦੇ ਵਿੱਚ ਸੂਬੇ ਦੇ ਲੋਕ ਹੀ ਜ਼ਮੀਨ ਖਰੀਦ ਸਕਦੇ ਆ। ਬਾਹਰੋਂ ਆ ਕੇ ਕੋਈ ਵੀ, ਚਾਹੇ ਉੱਥੋਂ ਦਾ ਆਧਾਰ ਕਾਰਡ ਬਣਾ ਲਏ, ਉਹ ਜ਼ਮੀਨ ਨਹੀਂ ਖਰੀਦ ਸਕਦਾ। ਇਹਦੇ ਬਿਨਾਂ ਕੋਈ ਹੱਲ ਨਹੀਂ ਹੈਗਾ। ਇਹ ਗੱਲ ਅੱਜ ਸਮਝ ਲਓ, ਚਾਹੇ ਕੱਲ੍ਹ, ਚਾਹੇ 5 ਸਾਲਾਂ ਨੂੰ, ਚਾਹੇ 10 ਸਾਲਾਂ ਨੂੰ, ਇਹੀ ਅੰਤਮ ਸੱਚਾਈ ਆ ਲੋਕਤੰਤਰੀ ਸਿਸਟਮ ਦੀ। ਠੀਕ ਆ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਵਿੱਚ। ਤੁਸੀਂ ਦੇਖ ਰਹੇ ਆ project_wisdom।